ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਪੰਜਾਬ ਦੇ ਕਿਸਾਨਾਂ ਦੇ ਉੱਤੇ ਪਰਾਲੀ ਦੇ ਪਰਚੇ ਨੂੰ ਲੈ ਕੇ, ਪਰਾਲੀ ਦੇ ਮੁੱਦੇ ਨੂੰ ਲੈ ਕੇ ਜਿਹੜਾ ਕਿ ਲਗਾਤਾਰ ਉੱਥੇ ਹੀ ਹੁਣ ਮੁੱਦਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਹੈ ਕਿ ਜਿਹੜਾ ਵੀ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਹੋਇਆ ਦਿਖਦਾ ਹੈ ਤਾਂ ਉਸ ਦੇ ਉੱਤੇ ਪਰਚਾ ਠੋਕ ਦਿੱਤਾ ਜਾਵੇ, ਤੁਰੰਤ ਗ੍ਰਿਫਤਾਰ ਕਰ ਲਿਆ ਜਾਵੇ। ਕੁਝ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਅਜਿਹਾ ਨਹੀਂ ਕੀਤਾ, ਪਰੰਤੂ ਸਾਡੇ ਉੱਤੇ ਫਿਰ ਵੀ ਜਿਹੜਾ ਕਿ ਪਰਚੇ ਠੋਕ ਦਿੱਤੇ। ਕਈ ਦਫ਼ਤਰ ਦੇ ਵਿੱਚ, ਦੱਸ ਦਈਏ ਕਿ ਐਸਡੀਐਮ ਦਫ਼ਤਰ ਦੇ ਵਿੱਚ ਕਈ ਕਿਸਾਨ ਜਥੇਬੰਦੀਆਂ ਪਹੁੰਚੀਆਂ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਸ਼ਰੇਆਮ ਧੱਕੇਸ਼ਾਹੀ ਹੋ ਰਹੀ ਹੈ, ਜਦਕਿ ਅਸੀਂ ਕਿਸੇ ਵੀ ਪਰਾਲੀ ਨੂੰ ਅੱਗ ਨਹੀਂ ਲਾਈ, ਪਰੰਤੂ ਦੂਜੇ ਪਾਸੇ ਉੱਥੇ ਹੀ ਸਾਡੇ ਨਾਲ ਧੱਕੇਸ਼ਾਹੀ ਦੇ ਨਾਲ ਜਿਹੜਾ ਕਿ ਪਰਚੇ ਠੋਕ ਦਿੱਤੇ ਨੇ। ਕਿਸਾਨਾਂ ਦਾ ਹੋਰ ਕੀ ਕੁਝ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਝੋਨੇ ਦੀ ਪਰਾਲੀ ਨੂੰ ਲੋਕ ਅੱਗ ਲਾ ਰਹੇ ਸੀਗੇ, ਉਦੋਂ ਬਹੁਤ ਸਾਰੇ ਲੋਕਾਂ ਦੇ ਪਰਚੇ ਦਰਜ ਕੀਤੇ ਗਏ ਸੀਗੇ। ਪਰ ਇਹ ਮਸਲਾ ਕਾਉਂਕੇ ਕਲਾਂ ਦਾ ਵਾ, ਜਿੱਥੇ ਅੱਗ ਨਹੀਂ ਲਾਈ ਗਈ, ਬੇਲਰ ਰਾਹੀਂ ਗੰਢਾਂ ਬੰਨੀਆਂ ਗਈਆਂ ਨੇ। ਜਿਹੜਾ ਬਿੱਲ ਆ ਬੇਲਰ ਦਾ, ਜਿਹਨੇ ਆਪਾਂ ਤੋਂ ਪੈਸੇ ਲਏ ਆ ਗੰਢਾਂ ਬਣਾਉਣ ਦੇ, ਗੰਢਾਂ ਚੁਕਾਉਣ ਦੇ, ਉਹ ਆਪਣੇ ਕੋਲ ਹੈਗਾ ਵਾ। ਪਰ ਜਦੋਂ ਆਪਾਂ ਗੰਢਾਂ ਬਣਾ ਲਈਆਂ ਬੇਲਰ ਤੋਂ, ਉਹ ਚੁਕਾ ਲਈਆਂ, ਉਹ ਤੋਂ ਬਾਅਦ ਫਸਲ ਬੀਜਤੀ ਆ, ਉਸ ਤੋਂ ਬਾਅਦ ਇੱਕ ਪਰਚਾ ਦਰਜ ਹੋ ਕੇ ਆ ਗਿਆ ਵੀ ਇੱਥੇ ਅੱਗ ਲਾਈ ਗਈ ਆ। ਕਹਿੰਦੇ ਜੀ ਸੈਟਲਾਈਟ ਬੋਲ ਗਿਆ। ਹੁਣ ਸਮਝ ਨਹੀਂ ਆਉਂਦੀ ਵੀ ਸੈਟਲਾਈਟ ਬੀਜੀ ਕਣਕ ਨੂੰ ਅੱਗ ਲਾਈ ਦਿਖਾਈ ਗਿਆ ਵਾ, ਕਿਵੇਂ ਦਿਖਾ ਗਿਆ ਆ। ਸੈਟਲਾਈਟ ਨੇ ਹੁਣ ਨਹੀਂ ਪਤਾ ਲੱਗਿਆ ਵੀ ਹੜ੍ਹ ਮਾਰੇ ਇਲਾਕਿਆਂ ਦੇ ਵਿੱਚ ਕੀ ਕੀ ਹੋਇਆ ਵਾ, ਕਿਵੇਂ ਰੁੜੇ ਆ, ਕਿਵੇਂ ਡੰਗਰ ਰੁੜੇ ਆ। ਉਦੋਂ ਸੈਟਲਾਈਟ ਵੀ ਚੁੱਪ ਆ। ਪਰ ਅਸੀਂ ਇਹ ਮੰਨਦੇ ਹਾਂ ਵੀ ਇਹ ਸਰਾਸਰ ਧੱਕਾ ਵਾ। ਜਿਹੜੇ ਕਿਸਾਨ ਨੇ ਅੱਗ ਹੀ ਨਹੀਂ ਲਾਈ, ਪੂਰੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਅੱਗ ਲਾਉਣੀ ਨਹੀਂ ਗੀ, ਗੰਢਾਂ ਬਣਾਤੀਆਂ, ਪਰ ਫੇਰ ਵੀ ਉਹਨੂੰ ਉਹਦੇ ਤੇ ਪਰਚਾ ਦਰਜ ਹੋ ਗਿਆ। ਹਾਲਾਂਕਿ ਜਿਹੜੇ ਬੰਦਿਆਂ ਦੇ ਪਰਚਾ ਦਰਜ ਹੋਇਆ, ਉਹ ਜ਼ਮੀਨ ਮਾਲਕ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ, ਇੱਥੇ ਨਹੀਂ ਰਹਿੰਦੇ। ਜ਼ਮੀਨ ਵਾਹੁਣ ਵਾਲਾ ਬੰਦਾ ਕੋਈ ਹੋਰ ਆ, ਪਰ ਉਹ ਬੰਦਾ ਵੀ ਇਹ ਕਹਿ ਰਿਹਾ ਵੀ ਜੇ ਤੁਸੀਂ ਜੁਰਮਾਨਾ ਪਾਉਣਾ ਯਾਰ, ਉਹਨਾਂ ਦਾ ਤਾਂ ਕੋਈ ਕਸੂਰ ਹੀ ਨਹੀਂ ਹੈ। ਉਹਨੇ ਵਿਚਾਰੇ ਨੇ ਜੁਰਮਾਨਾ ਵੀ ਭਰਤਾ ਵੀ ਚੱਲ ਬਾਹਰਲਿਆਂ ਤੇ ਕੋਈ ਉਜਰ ਨਾ ਹੋਊਗਾ, ਤੇ ਅੱਗ ਉਹਨੇ ਲਾਈ ਨਹੀਂ ਗੀ। ਅੱਜ ਅਸੀਂ ਇਸੇ ਮਸਲੇ ਨੂੰ ਲੈ ਕੇ ਹੀ ਆਏ ਆ ਐਸਡੀਐਮ ਸਾਹਿਬ ਕੋਲੇ ਵੀ ਜਦੋਂ ਅੱਗ ਹੀ ਨਹੀਂ ਲਾਈ ਤਾਂ ਪਰਚਾ ਕਿਹੜੀ ਬਿਨਾਂ ਤੇ ਹੋ ਗਿਆ? ਜਿਹੜੇ ਚੌਂਕੀ ਵਾਲੇ ਆ, ਕੌਂਕਿਆਂ ਵਾਲੇ, ਉਹ ਕੀ ਕਹਿ ਰਹੇ ਆ? ਉਹ ਕਹਿੰਦੇ ਜੀ ਪੇਸ਼ ਕਰੋ ਬੰਦਾ, ਜ਼ਮਾਨਤ ਕਰਾਂਗੇ ਅਸੀਂ, ਜੇ ਜ਼ਮਾਨਤ ਨਹੀਂ ਕਰਾਉਣੀ ਤਾਂ ਤੁਹਾਨੂੰ ਅਸੀਂ ਜੇਲ੍ਹ ਭੇਜਾਂਗੇ। ਮਤਲਬ ਕਿੱਡਾ ਧੱਕਾ ਵਾ, ਸਰਾਸਰੀ ਧੱਕਾ ਵਾ ਕਿਸਾਨੀ ਦੇ ਨਾਲ। ਕਿਸਾਨ ਤਾਂ ਪਹਿਲੇ ਵਿਚਾਰੇ ਝੰਬੇ ਹੋਏ ਆ ਹੜ੍ਹਾਂ ਦੇ ਅੱਜ ਕੱਲ੍ਹ, ਉਦੋਂ ਬਾਅਦ ਬਿਮਾਰੀ ਪੈ ਗਈ ਝੋਨੇ ਨੂੰ, ਖਾਸ ਕਰਕੇ ਹਲਦੀ ਰੋਗ ਪੈ ਗਿਆ, ਇਹਨੂੰ ਦੇਖ ਦੇਖ ਕੇ ਝੂਰੀ ਜਾਂਦੇ ਆ। ਤੇ ਆ ਜਦੋਂ ਹੁਣ ਪਿਛਲੇ ਸਾਲ ਦੇ ਜਿਹੜੇ ਪਰਚੇ ਜੇ ਦਰਜ ਹੋਏ ਆ, ਉਹਨਾਂ ਦੇ ਨੋਟਿਸ ਹੁਣ ਘਰਾਂ ਦੇ ਵਿੱਚ ਆਉਣ ਲੱਗੇ ਆ। ਹੁਣ ਸਾਡੇ ਸਾਹ ਦੁਬਾਰੇ ਫੇਰ ਸੂਤੇ ਗਏ ਆ।
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਧੱਕਾ ਹੋਇਆ ਵਾ, ਇੱਥੇ ਜਿਹੜੇ ਜ਼ਮੀਨ ਮਾਲਕ ਆ ਉਹਨਾਂ ਨੂੰ ਨਿਆਂ ਮਿਲਣਾ ਚਾਹੀਦਾ ਵਾ। ਜੇ ਨਿਆਂ ਨਾ ਮਿਲਿਆ ਤਾਂ ਕਿਸਾਨ ਜਥੇਬੰਦੀਆਂ ਸੰਘਰਸ਼ ਕਰਨਗੀਆਂ, ਲੜਨਗੀਆਂ, ਜਿਹਦੇ ਨਤੀਜੇ ਬਹੁਤੇ ਚੰਗੇ ਨਹੀਂ ਹੁੰਦੇ। ਅਸੀਂ ਨਹੀਂ ਚਾਹੁੰਦੇ ਵੀ ਸਾਡੀ ਜਿਹੜੀ ਐਨਰਜੀ ਆ ਇਹੋ ਜਿਹੇ ਕੰਮਾਂ ਤੇ ਵੇਸਟ ਹੋਵੇ। ਆਪਾਂ ਸਹੀ ਨੂੰ ਸਹੀ ਕਹੀਏ, ਗਲਤ ਨੂੰ ਗਲਤ ਕਹੀਏ, ਇਹੀ ਸਾਡੀ ਰਾਏ ਆ। ਅਸੀਂ ਪ੍ਰਸ਼ਾਸਨ ਨੂੰ ਦੁਬਾਰੇ ਫੇਰ ਬੇਨਤੀ ਕਰਦੇ ਹਾਂ ਵੀ ਇਹ ਪਰਚਾ ਮੁੱਢੋਂ ਹੀ ਗਲਤ ਆ, ਕਿਉਂਕਿ ਇੱਥੇ ਅੱਗ ਲੱਗੀ ਹੋਈ ਨਹੀਂਗੀ, ਗੰਢਾਂ ਬਣਾਈਆਂ ਗਈਆਂ ਨੇ। ਇਹ ਪਰਚੇ ਨੂੰ ਰੱਦ ਕੀਤਾ ਜਾਵੇ, ਜਿਹੜੇ ਕਿਸਾਨ ਆ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।